ਮੈਨੂੰ ਲੱਗਦਾ ਉਹ ਮੈਂਟਲੀ ਸਿੱਕ ਹੈ, ਇਹ ਉਹਦੇ ਘਰਦਿਆਂ ਨੂੰ ਉਹਦਾ ਇਲਾਜ ਕਰਾਉਣਾ।
ਅੰਦੋਲਨ ਨੂੰ ਲੈ ਕੇ।
ਮੈਂ ਇਹੋ ਜਿਹੇ ਜਿਹੜੇ ਫੁਕਰਾ ਪੰਥੀ ਜਿਹਨੇ ਉਹਨਾਂ ਤੇ ਕੋਈ ਕਮੈਂਟ ਨਹੀਂ ਕਰਦਾ ਪਲੀਜ਼।
ਪ੍ਰਧਾਨ ਜੀ,
ਮੈਂ ਕਿਉਂਕਿ ਉਹਦੀ ਕੋਈ ਸੀਰੀਅਸਨੈਸ ਉਹਦੇ ਵਿੱਚ ਹੈ ਨਹੀਂ। ਉਹਨੂੰ ਤਾਂ ਬਿਆਨਾਂ 'ਚ ਬਿਆਨ ਦੇ ਕੇ ਮੀਡੀਆ 'ਚ ਰਹਿਣ ਦਾ ਚਾਅ ਹੈ ਔਰ ਮੈਨੂੰ ਲੱਗਦਾ ਉਹ ਮੈਂਟਲੀ ਸਿੱਕ ਹੈ, ਇਹ ਉਹਦੇ ਘਰਦਿਆਂ ਨੂੰ ਉਹਦਾ ਇਲਾਜ ਕਰਾਉਣਾ ਚਾਹੀਦਾ।
ਪ੍ਰਧਾਨ ਜੀ, ਸਵਾਲ ਦਿੱਲੀ ਕਿਸਾਨੀ ਅੰਦੋਲਨ ਦੇ ਉੱਪਰ ਉਹਨੇ ਚੱਕ ਲਏ
ਔਰ ਉਹਨਾਂ ਨੇ ਕਿਹਾ ਕਿ
ਉਹ ਉਹਦੇ ਕਹਿਣ ਨਾਲ ਕੁਝ ਨਹੀਂ ਹੁੰਦਾ, ਉਹ ਤਾਂ ਰੋਜ਼ ਕੁਝ ਨਾ ਕੁਝ ਬੋਲੂ, ਉਹਨੂੰ ਕੀ ਕਰੋਗੇ?
ਜਿਹੜਾ।
ਮੈਂ ਜੋ ਕਹਿੰਦਾ ਉਹ ਮੈਂਟਲੀ ਸਿੱਕ ਹੈ, ਉਹਨੂੰ ਟਰੀਟਮੈਂਟ ਦੀ ਲੋੜ ਹੈ।
ਇੱਕ ਸਭ ਤੋਂ ਵੱਡਾ ਜਿਹੜਾ ਕਿਸਾਨਾਂ ਦਾ ਕਿਸਾਨੀ ਅੰਦੋਲਨ ਦਿੱਲੀ ਆ, ਉਹਦੇ ਉੱਪਰ ਇੱਕ ਵੱਡੇ ਇਲਜ਼ਾਮ ਲਾਤੇ kangana ਨੇ। ਕਹਿੰਦੀ ਉੱਥੇ ਜੀ ਕਿਸਾਨਾਂ ਵੱਲੋਂ ਬਲਾਤਕਾਰ ਹੋਏ ਨੇ, ਕਿਸਾਨਾਂ ਨੇ ਉੱਥੇ ਲਾਸ਼ਾਂ ਦਮ ਪਈਆਂ ਨੇ।
ਮੈਂ ਕਹਿ ਬੈਠਾ ਜੀ, ਹੁਣ ਜੋ ਕਹਿਣਾ ਸੀ ਮੈਂ ਕਹਿ ਦਿੱਤਾ ਵੀ she is mentally ਸਿੱਕ, ਉਹ ਕੁਝ ਵੀ ਕਹਿ ਦੇਗੀ, ਉਹਦੇ ਕਹਿਣ ਨਾਲ ਥੋੜ੍ਹਾ ਸਾਰਾ ਕੁਝ ਹੋ ਗਿਆ। ਅੰਦੋਲਨ ਹੋਏ ਨੂੰ 2 ਸਾਲ ਹੋ ਗਏ, ਉਹ ਤਾਂ ਰੋਜ਼ ਕੁਝ ਨਾ ਕੁਝ ਬੋਲਦੀ ਹੈ ਜੀ।
ਇੱਕ ਫਿਲਮ ਵੀ ਆ ਰਹੀ ਹੈ ਉਹਨਾਂ ਦੀ, ਉਹ ਫਿਲਮ ਦਾ ਵੀ ਕਾਫੀ ਵਿਰੋਧ।
ਪੰਜਾਬੀਆਂ ਨੂੰ ਸੋਚਣਾ ਪਊ ਵੀ ਉਹਦਾ ਕੀ ਕਰਨਾ।